ਲੋ ਜੀ, toilet seat ਸਾਫ਼ ਕਰਨ ਤੋਂ ਬਾਰ-ਬਾਰ ਪਾਓ ਛੁਟਕਾਰਾ। ਬਸ ਆਹ ਵਾਲੀ ਚੀਜ਼ ਬਣਾ ਕੇ toilet seat ਤੇ ਰੱਖ ਦਿਓ, ਤੁਹਾਡੀ toilet seat ਕਦੀ ਵੀ ਗੰਦੀ ਨਹੀਂ ਹੋਣੀ ਹੈਗੀ। ਹੁਣ ਦਵਾਈ ਨੂੰ ਖਾਣ ਦੀ ਬਜਾਏ ਬਸ ਆਪਣੇ ਇੱਕ ਕੰਨ ਦੇ ਵਿੱਚ ਪਾ ਲਓ, ਤੁਸੀਂ ਕਮਾਲ ਦਾ ਰਿਜ਼ਲਟ ਦੇਖੋਗੇ। ਗੈਸ ਸਿਲੰਡਰ ਪਤਾ ਕਰਨਾ ਕਿੰਨਾ ਕੁ ਸਿਲੰਡਰ ਰਹਿ ਗਿਆ, ਇਹ ਨਵਾਂ ਤਰੀਕਾ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜਦੋਂ ਵੀ ਅਸੀਂ ਨਾ ਉਹ ਸੈਲੋ ਟੇਪ ਵਗੈਰਾ ਆਪਾਂ ਵਰਤਦੇ ਹਾਂ ਤਾਂ ਜਿਹੜੇ ਉਹਦਾ ਹਿੱਸਾ ਹੁੰਦਾ ਉਹ ਗਾਇਬ ਜਿਹਾ ਹੋ ਜਾਂਦਾ, ਪਤਾ ਨਹੀਂ ਲੱਗਦਾ ਹਿੱਸਾ ਉਹਦਾ ਹੈ ਨਾ ਕਿੱਧਰੋਂ ਖੁੱਲ੍ਹਣੀ ਹੈ ਸੈਲੋ ਟੇਪ। ਆਪਾਂ ਇੱਥੇ ਕੀ ਕਰਨਾ, ਪਾਊਡਰ ਲੈਣਾ ਹੈ, ਪਾਊਡਰ ਨੂੰ ਆਪਾਂ ਸੈਲੋ ਟੇਪ ਦੇ ਉੱਤੇ ਲਗਾਉਣਾ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਅਤੇ ਜਿੱਦਾਂ ਹੀ ਆਪਾਂ ਸੈਲੋ ਟੇਪ 'ਤੇ ਪਾਊਡਰ ਲਗਾਇਆ ਅਤੇ ਜਿਹੜਾ ਹਿੱਸਾ ਆਹ ਦੇਖ ਸਕਦੇ ਤੁਸੀਂ, ਜਿੱਥੋਂ ਸੈਲੋ ਟੇਪ ਮਤਲਬ ਖੁੱਲ੍ਹਣੀ ਆ ਉਹ ਵਾਲਾ ਹਿੱਸਾ ਐਨ ਦਿਖਣਾ ਸ਼ੁਰੂ ਹੋ ਗਿਆ। ਆਪਾਂ ਇੱਥੋਂ ਸੈਲੋ ਟੇਪ ਖੋਲ੍ਹ ਸਕਦੇ ਹਾਂ। ਬਹੁਤ ਵਧੀਆ ਅਤੇ ਸਿੰਪਲ ਤਰੀਕਾ ਹੈ। ਕਈ ਤਾਂ ਸੈਲੋ ਟੇਪ ਇੰਨੀਆਂ ਜ਼ਿਆਦਾ ਬਰੀਕ ਹੁੰਦੀ ਹੈ ਕਿ ਉਹਨਾਂ ਦਾ ਪਤਾ ਨਹੀਂ ਲੱਗਦਾ ਨਾ। ਇਸ ਤਰ੍ਹਾਂ ਤੁਸੀਂ ਉਹਨਾਂ 'ਤੇ ਪਾਊਡਰ ਲਗਾ ਕੇ ਅਤੇ ਸੈਲੋ ਟੇਪ ਆਸਾਨੀ ਦੇ ਨਾਲ ਖੋਲ੍ਹ ਸਕਦੇ ਹੋ ਅਤੇ ਪੈਸੇ ਦੀ ਬੱਚਤ ਹੋ ਸਕਦੀ ਹੈ। ਸਾਡੇ ਕੋਲ ਨਾ ਚੂੜੀਆਂ ਹੁੰਦੀਆਂ ਅਤੇ ਜਿਹੜੇ ਕੜੇ ਹੁੰਦੇ ਜੀ, ਛੋਟੇ ਪਏ ਕੜੇ ਹੁੰਦੇ ਆ, ਆਪਾਂ ਉਹਨਾਂ ਦਾ ਇਸਤੇਮਾਲ ਬਹੁਤ ਵਧੀਆ ਢੰਗ ਨਾਲ ਕਰਨਾ। ਹਰੇਕ ਘਰ ਦੇ ਵਿੱਚ ਬੱਚੇ ਹੁੰਦੇ ਆ, ਹੈ ਨਾ, ਆਪਣੀ ਸਕੂਟਰੀ ਨੂੰ ਚਾਬੀ ਲੱਗੀ ਹੁੰਦੀ ਆ, ਆਪਾਂ ਇਸ ਤਰ੍ਹਾਂ ਹੀ ਸਕੂਟੀ ਸਟਾਰਟ ਕਰ ਦਿੰਦੇ ਆ ਬੱਚੇ, ਹੈ ਨਾ, ਰੇਸ ਵਗੈਰਾ ਦੇ ਦਿੰਦੇ ਆ, ਕੋਈ ਵੀ ਘਟਨਾ ਦੁਰਘਟਨਾ ਹੋਣ ਦਾ ਡਰ ਲੱਗਿਆ ਰਹਿੰਦਾ। ਆਪਾਂ ਕੀ ਕਰਨਾ, ਆਪਣੇ ਪਾਸ ਜਿਹੜੀ ਚੂੜੀਆਂ ਹੁੰਦੀਆਂ ਨਾ, ਜਿੱਧਰਲੀ ਸਾਈਡ ਰੇਸ ਵਾਲੀ ਸਾਈਡ ਹੋ ਗਈ, ਦੋਨੇ ਹੀ ਸਾਈਡ ਕਲੱਚ ਵਾਲੇ ਹੈ ਨਾ, ਰੇਸ ਵਾਲੇ ਬੰਨੇ ਇਸ ਤਰ੍ਹਾਂ ਚੂੜੀਆਂ ਨੂੰ ਚੜ੍ਹਾ ਦੇਣਾ। ਇੱਕ ਬੰਨੇ ਚੜ੍ਹਾ ਤੇ ਇਸ ਤਰ੍ਹਾਂ ਆਪਾਂ ਦੂਜੇ ਬੰਨੇ ਇਸ ਤਰ੍ਹਾਂ ਚੜ੍ਹਾ ਕੇ ਰੱਖ ਦੇਣਾ। ਕੋਈ ਵੀ ਬੱਚਾ ਜਿੱਦਾਂ ਹੁਣ ਸਕੂਟਰੀ ਦੇ ਉੱਤੇ ਚੜ੍ਹਦਾ ਜਾਂ ਚਾਬੀ ਵੀ ਔਨ ਕਰਦਾ, ਰੇਸ ਬਿਲਕੁਲ ਨਹੀਂ ਦੇ ਹੋਣੀ ਹੈ। ਬਹੁਤ ਵਧੀਆ ਅਤੇ ਕਮਾਲ ਦਾ ਤਰੀਕਾ ਹੈ। ਕੜਾ ਛੋਟਾ ਜਿਹਾ ਪਿਆ ਸੀ, ਆਪਾਂ ਬੁਲਟ ਦੇ ਉੱਤੇ ਚੜ੍ਹਾ ਕੇ ਇਹਨੂੰ ਇੱਦਾਂ ਲੋਕ ਵੀ ਕਰ ਸਕਦੇ ਹੋ। ਜੇ ਤੁਸੀਂ ਕਿਤੇ ਜਾਂਦੇ ਹੋ ਤੇ ਤੁਹਾਡਾ ਬੁਲਟ ਵੀ ਚੋਰੀ ਨਹੀਂ ਹੋਣਾ। I hope ਇਹ ਵਾਲਾ ਤਰੀਕਾ ਵੀ ਤੁਹਾਨੂੰ ਵਧੀਆ ਲੱਗਿਆ ਹੋਊਗਾ। ਆਪਣੇ ਘਰਾਂ ਦੇ ਵਿੱਚ ਅਕਸਰ ਕਦੋਂ ਸਿਲੰਡਰ ਖਤਮ ਹੋ ਜਾਂਦਾ ਕੁਛ ਨਹੀਂ ਪਤਾ ਲੱਗਦਾ, ਹੈ ਨਾ। ਅਤੇ ਅੱਜ ਬਹੁਤ ਵਧੀਆ ਅਤੇ ਆਸਾਨ ਜਿਹਾ ਤਰੀਕਾ ਤੁਹਾਨੂੰ ਸ਼ੇਅਰ ਕਰਾਂਗੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨਾ ਕੁ ਸਿਲੰਡਰ ਕਿਚਨ ਦੇ ਵਿੱਚ ਤੁਹਾਡੇ ਅਜੇ ਹੈਗਾ। ਇੱਥੇ ਤੁਸੀਂ ਕੋਈ ਵੀ ਕੱਪੜਾ ਜਾਂ ਅਖਬਾਰ ਜਾਂ ਟਿਸ਼ੂ ਪੇਪਰ ਗਿੱਲਾ ਕਰਕੇ ਇੱਕ ਬੰਨੇ ਸਿਲੰਡਰ ਦੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਸਿਲੰਡਰ ਨੂੰ ਸਾਫ਼ ਕਰ ਲੈਣਾ, ਮਤਲਬ ਗਿੱਲਾ ਕਰ ਦੇਣਾ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ। ਬਸ ਹਾਫ ਤੁਸੀਂ ਸਿਲੰਡਰ ਨੂੰ ਥੋੜ੍ਹੇ ਹਿੱਸਾ ਹੀ ਆਪਾਂ ਇਸ ਤਰ੍ਹਾਂ ਗਿੱਲਾ ਕਰਨਾ। ਗਿੱਲਾ ਕਰਨ ਤੋਂ ਬਾਅਦ ਇਹਨੂੰ 15 ਕੁ ਮਿੰਟ ਰਹਿਣ ਦੇਣਾ, ਬਿਨਾਂ ਪੱਖੇ ਤੋਂ ਆਪਾਂ ਇਹਨੂੰ ਸੁੱਕਣ ਦੇਣਾ ਸਿਲੰਡਰ ਨੂੰ। ਅਤੇ ਤੁਸੀਂ ਦੇਖ ਸਕਦੇ ਹੋ ਜਿੱਥੇ ਜਿੱਥੇ ਸਿਲੰਡਰ ਸੁੱਕ ਗਿਆ ਉੱਥੇ ਗੈਸ ਨਹੀਂ ਹੈਗੀ, ਅਤੇ ਜਿੱਥੇ ਜਿੱਥੇ ਸਿਲੰਡਰ ਆ ਗਿੱਲਾ ਤੁਸੀਂ ਦੇਖ ਸਕਦੇ ਹੋ ਇੰਨਾ ਕੁ ਸਿਲੰਡਰ ਆ ਜੀ ਆਪਣਾ ਭਰਿਆ ਹੋਇਆ ਆ, ਦੇਖੋ ਉੱਤੇ ਤੱਕ ਹੈਗਾ। ਬਾਅਦ ਵਿੱਚ ਪਾਣੀ ਦੀਆਂ ਬੂੰਦਾਂ ਜਿਹੀਆਂ ਵੀ ਬਣਨੀਆਂ ਸਟਾਰਟ ਹੋ ਜਾਂਦੀਆਂ ਗੈਸ ਦੀਆਂ, ਤਾਂ ਤੁਹਾਨੂੰ ਪਤਾ ਲੱਗਦਾ ਇੰਨਾ ਸਿਲੰਡਰ ਜੀ ਅੱਧੇ ਤੋਂ ਜ਼ਿਆਦਾ ਸਿਲੰਡਰ ਪਿਆ ਹੈ। I hope ਇਹ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਜਿਹੜੇ ਬੰਨੇ ਗੈਸ ਹੁੰਦੀ ਉਹ ਬਹੁਤ ਟਾਈਮ ਬਾਅਦ ਸੁੱਕਦਾ ਹੈ ਅਤੇ ਜਿੱਧਰ ਗੈਸ ਨਹੀਂ ਹੁੰਦੀ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਸੁੱਕ ਜਾਂਦਾ ਹੈ। ਅਤੇ ਇਹ ਵਾਲੀ ਟਿਪ ਆਪਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਈਏ, ਕਿਚਨ ਦੇ ਵਿੱਚ ਬਹੁਤ ਇੰਪੋਰਟੈਂਟ ਟਿਪਸ ਹੈ, ਹੈ ਨਾ। ਅਤੇ ਚਲੀਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਨਾ ਕਈ ਵੇਲੇ ਕੰਨਾਂ 'ਚ ਦਰਦ ਹੋਣ ਲੱਗ ਜਾਂਦੀ ਜਾਂ ਗਲ 'ਤੇ ਦਰਦ ਹੋਣ ਲੱਗ ਜਾਂਦੀ ਹੈ, ਅਤੇ ਆਪਾਂ ਨੂੰ ਕੀ ਹੁੰਦਾ, ਕਈਆਂ ਨੂੰ ਨਾ ਦਵਾਈਆਂ ਖਾਣੀਆਂ ਪਸੰਦ ਨਹੀਂ ਹੈਗੀਆਂ, ਹੈ ਨਾ। ਅਤੇ ਉਹ ਹੁੰਦਾ ਕਿ ਕਈਆਂ ਨੂੰ ਦਵਾਈਆਂ ਤੋਂ ਵੀ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ। ਆਪਾਂ ਇੱਥੇ ਕੀ ਕਰਨਾ, ਇੱਥੇ ਮੇਰੇ ਪਾਸ ਪੇਨ ਕਿਲਰ ਹੈ, ਇਹਨੂੰ ਆਪਾਂ ਪਾਣੀ ਦੇ ਵਿੱਚ ਘੋਲ ਲੈਣਾ ਪੇਨ ਕਿਲਰ ਨੂੰ। ਤੁਸੀਂ ਬੁਖਾਰ ਦੀ ਦਵਾਈ ਵੀ ਇਸ ਤਰ੍ਹਾਂ ਲੈ ਸਕਦੇ ਹੋ, ਜਿੰਨਾ ਦਰਦ ਵਗੈਰਾ ਠੀਕ ਹੋ ਜਾਣਾ। ਦਵਾਈ ਐਕਸਪਾਇਰ ਦਵਾਈ ਨਹੀਂ ਲੈਣੀ, ਇਹ ਧਿਆਨ ਰੱਖਣਾ ਹੈ। ਤੇ ਆਹ ਲਓ ਜੀ, ਆਪਾਂ ਪਾਣੀ ਦੇ ਵਿੱਚ ਦਵਾਈ ਨੂੰ ਚੰਗੀ ਤਰ੍ਹਾਂ ਘੋਲ ਲਿਆ ਤੇ ਇੱਥੇ ਲਿਆ ਕੋਟਨ। ਕੋਟਨ 'ਤੇ ਨਾ ਆਪਾਂ ਚੰਗੀ ਤਰ੍ਹਾਂ ਸਾਰੀ ਜਿੰਨੀ ਵੀ ਦਵਾਈ ਹੈਗੀ ਉਹ ਲਗਾ ਲੈਣੀ ਹੈ। ਦਵਾਈ ਲਗਾਉਣ ਤੋਂ ਬਾਅਦ ਜਿੱਦਾਂ ਆਪਾਂ ਜੇ ਸਾਡੀ ਅੱਡੀ 'ਤੇ ਵੀ ਪੇਨ ਹੁੰਦਾ ਹੋਵੇ ਤਾਂ ਤੁਸੀਂ ਬੂਟ ਦੇ ਵਿੱਚ ਰੱਖ ਸਕਦੇ ਹੋ। ਜਿੱਦਾਂ ਹੁਣ ਸਾਡੇ ਕੰਨ ਦੇ ਵਿੱਚ ਪੇਨ ਹੋਣ ਡਿਆ ਨਾ, ਆਪਾਂ ਕੀ ਕਰਨਾ, ਦਵਾਈ ਨੂੰ ਨਾ ਕੰਨ ਦੇ ਵਿੱਚ ਪਾ ਲੈਣਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਮੈਂ ਕਿਹਾ ਚਲੋ ਟਿਪਸ, ਕਿਉਂਕਿ ਆਪਾਂ ਦਵਾਈ ਖਾਣ ਤੋਂ ਜਿੰਨਾ ਹੋਵੇ ਉਨਾ ਪਰਹੇਜ਼ ਕਰੋ। ਤੇ ਇਸ ਤਰ੍ਹਾਂ ਆਪਾਂ ਕੰਨ ਦੇ ਵਿੱਚ ਦਵਾਈ ਪਾ ਕੇ ਸਵੇਰ ਤੱਕ, ਤੁਸੀਂ ਰਾਤ ਨੂੰ ਇਸ ਤਰ੍ਹਾਂ ਕੰਨ 'ਚ ਰੂੰ ਪਾ ਕੇ ਸੋ ਜਾਓ, ਸਵੇਰ ਤੁਸੀਂ ਦੇਖੋਗੇ ਤੁਹਾਡੀ ਪੇਨ ਜਿਹੜੀ ਕੰਨ 'ਚ ਹੁੰਦੀ ਬਿਲਕੁਲ ਸਹੀ ਹੋ ਜਾਣੀ ਹੈ। ਤੇ ਆਹ ਲਓ ਜੀ, ਅੱਜ ਦੀ ਇਹ ਵਾਲੀ ਟਿਪਸ toilet seat ਨੂੰ ਲੈ ਕੇ। Toilet seat ਨਾ ਅਕਸਰ ਵਾਰ-ਵਾਰ ਗੰਦੀ ਹੋ ਜਾਂਦੀ ਹੈ ਨਾ, ਜਾਂ ਸਰਦੀਆਂ ਦੇ ਮੌਸਮ ਆ ਜਾਂਦੇ ਆ, ਬੱਚਿਆਂ ਨੂੰ toilet seat ਨਾ ਬਹੁਤ ਠੰਡੀ ਲੱਗਦੀ ਹੈ, ਹੈ ਨਾ, ਟੋਇਲਟ ਜਦੋਂ ਜਾਂਦੇ ਉਹ। ਤੇ ਇਹ ਵਾਲਾ ਤਰੀਕਾ ਖਾਸ ਕਰਕੇ ਬੱਚਿਆਂ ਵਾਸਤੇ ਬਹੁਤ ਮਤਲਬ ਜ਼ਰੂਰੀ ਹੈ, ਸਰਦੀਆਂ ਵਾਲੇ ਵਾਸਤੇ। ਆਪਾਂ ਇੱਥੇ ਨਾ ਲਿਫਾਫੇ ਨੂੰ ਡਬਲ ਤਹਿ ਲਾ ਲੈਣੀ ਹੈ, ਲਿਫਾਫੇ ਦੀ ਡਬਲ ਤਹਿ ਲਗਾ ਕੇ ਤੇ ਆਪਾਂ ਇਹਨੂੰ ਕੀ ਕਰਨਾ, ਗੋਲ ਰਾਊਂਡ ਦੇ ਵਿੱਚ ਆਪਾਂ ਇਹਨੂੰ ਕੱਟ ਕਰ ਲੈਣਾ ਇਸ ਤਰ੍ਹਾਂ। ਤੇ ਐਨ ਉਹਦੇ ਸੀਟ ਦੇ ਮੁਤਾਬਿਕ ਤੁਸੀਂ ਕੱਟ ਕਰਿਓ। ਕੱਟ ਕਰਨ ਤੋਂ ਬਾਅਦ ਤੁਸੀਂ ਆਹ toilet seat ਦਾ ਜਿਹੜਾ ਢੱਕਣ ਹੁੰਦਾ, ਇਹਦੇ ਦੇ ਉੱਤੇ ਨਾ ਆਪਾਂ ਜਿਹੜਾ ਲਿਫਾਫਾ ਕੱਟ ਕੀਤਾ ਸੀ ਨਾ, ਤੁਸੀਂ ਕੱਪੜੇ ਦਾ ਵੀ ਇਸਤੇਮਾਲ ਕਰ ਸਕਦੇ ਹੋ, ਜਿਹੜਾ ਬੇਕਾਰ ਕੱਪੜਾ ਹੁੰਦਾ। ਆਹ ਦੇਖ ਸਕਦੇ ਹੋ, ਪੋਲੀਥੀਨ ਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਚੜ੍ਹਾ ਦੇਣਾ। ਬਹੁਤ ਵਧੀਆ ਤੇ ਬੈਸਟ ਤਰੀਕਾ। ਇੱਕ ਤਾਂ ਜਿਹੜਾ ਤੁਹਾਡੀ toilet seat ਆ ਉਹ ਗੰਦੀ ਨਹੀਂ ਹੁੰਦੀ, ਇੱਕ ਜਿਹੜੇ ਸਰਦੀਆਂ ਦੇ ਵਿੱਚ ਬੱਚਿਆਂ ਦੇ ਨਖਰੇ ਹੁੰਦੇ ਉਹ ਵੀ ਸਹੀ ਹੋ ਜਾਣੇ ਆ, ਹੈ ਨਾ, ਕਿਉਂਕਿ ਸੀਟ ਵਗੈਰਾ ਠੰਡੀ ਬਿਲਕੁਲ ਨਹੀਂ ਲੱਗਣੀ ਹੈਗੀ ਹੈ। ਤੇ ਬਸ ਇਹਨੂੰ ਇੱਦਾਂ ਵੀ ਬਾਅਦ ਵਿੱਚ ਤੁਸੀਂ ਜਿਹੜੀ ਇਹ ਪੇਪਰ ਚੜ੍ਹਾਇਆ, ਇਹਨੂੰ ਤੁਸੀਂ ਬਾਅਦ ਵਿੱਚ ਲਾਹ ਵੀ ਸਕਦੇ ਹੋ। ਤੇ ਆਹ ਦੇਖ ਸਕਦੇ ਹੋ, ਇਹਨੂੰ ਥੱਲੇ ਵਾਲੀ ਸਾਈਡ ਦੇ ਵਿੱਚ ਆ ਜਿਹੜੇ ਚਾਰ ਇਹਦੇ ਸਟੈਂਡ ਬਣੇ, ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਹੁੱਕ ਕਰ ਦੇਣੇ ਆ, ਤਾਂ ਕਿ ਜਿਹੜਾ ਲਿਫਾਫਾ ਨਾ ਇੱਧਰ ਉੱਧਰ ਨਾ ਹੋਵੇ। ਹੁੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਦੇਖੋ, ਬਿਲਕੁਲ ਇਹ ਸੈੱਟ ਹੋ ਜਾਣਾ ਹੈ। ਤੇ ਆਹ ਦੇਖੋ ਜੀ, ਢੱਕਣ ਮੈਂ ਕਿਹਾ ਤੁਹਾਡੇ ਸਾਹਮਣੇ ਹੀ ਲਾ ਕੇ ਦੱਸਦੀ ਆ। ਆਹ ਦੇਖੋ ਜੀ, ਇਹ ਬਿਲਕੁਲ ਸੈੱਟ ਹੋ ਗਿਆ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਿਹੜੇ ਇਲਾਕੇ ਤੋਂ ਤੁਸੀਂ ਵਾਚ ਕਰ ਰਹੇ ਹੋ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਜਦੋਂ ਪੋਲੀਥੀਨ ਗੰਦਾ ਹੋ ਜਾਣਾ ਤਾਂ ਇਹਨੂੰ ਤੁਸੀਂ ਬੜੀ ਆਸਾਨੀ ਨਾਲ ਲਾਹ ਸਕਦੇ ਹੋ, ਲਾਹ ਕੇ ਹੋਰ ਨਵਾਂ ਪੋਲੀਥੀਨ ਤੁਸੀਂ ਇਹਦੇ ਤੇ ਚੜ੍ਹਾ ਸਕਦੇ ਹੋ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। Thanks for watching.